ਭਾਵੇਂ ਕਿ ਪੰਜਾਬ ਸਰਕਾਰ ਦੇ ਵੱਲੋਂ ਸਰਕਾਰੀ ਦਫ਼ਤਰਾਂ ਦਾ ਸਮਾਂ ਦੋ ਮਈ ਤੋਂ ਸਵੇਰੇ ਸਾਢੇ ਸੱਤ ਵਜੇ ਦਾ ਕਰ ਦਿੱਤਾ ਗਿਆ, ਪਰ ਕਈ ਦਫ਼ਤਰਾਂ ਦੇ ਵਿੱਚ ਅਜੇ ਵੀ ਮੁਲਾਜ਼ਮ ਸਮੇਂ ਸਿਰ ਆਪਣੇ ਦਫ਼ਤਰ ਵਿੱਚ ਡਿਊਟੀ ਤੇ ਨਹੀਂ ਆਉਂਦੇ, ਜਿਸ ਦੇ ਤਹਿਤ ਨਾਭਾ ਵਿਖੇ ਨਾਭਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਵੱਲੋਂ ਅਚਨਚੇਤ ਸਵੇਰੇ ਸੱਤ ਵੱਜ ਕੇ ਦਸ ਮਿੰਟ ਤੇ ਐਸਡੀਐਮ ਕੰਪਲੈਕਸ ਦੇ ਬਾਹਰ ਬੈਠੇ ਤੇ ਅਚਨਚੇਤ ਚੈਕਿੰਗ ਕੀਤੀ ਗਈ, ਜਿਨ੍ਹਾਂ ਦੇ ਵਿੱਚ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਫਰਦ ਕੇਂਦਰ ਪੀਡਬਲਯੂਡੀ ਵਿਭਾਗ ਤੋਂ ਇਲਾਵਾ ਹੋਰ ਸਰਕਾਰੀ ਦਫ਼ਤਰਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਦਿੱਤੇ ਗਏ ਹੁਕਮਾਂ ਦੀ ਪਾਲਣਾ ਜ਼ਰੂਰ ਝਲਕਦੀ ਨਜ਼ਰ ਆਈ ਹੈ। ਇਸ ਮੌਕੇ ਤੇ ਨਾਭਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਕਿ ਨਾਭਾ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ ਤਕਰੀਬਨ ਸਾਰੇ ਅਫਸਰ ਸਮੇਂ ਦੇ ਪਾਬੰਦ ਹਨ ਅਤੇ ਇਸ ਗੱਲ ਦੀ ਮੈਂ ਸ਼ਲਾਘਾ ਕਰਦਾ ਹਾਂ ਤੇ ਇਹ ਸਮਾਂ ਸਰਕਾਰ ਦੇ ਵੱਲੋਂ ਸਿਰਫ ਝੋਨੇ ਦੇ ਸੀਜ਼ਨ ਸੰਬੰਧੀ ਹੀ ਬਦਲਿਆ ਗਿਆ ਹੈ, ਜਿਸ ਨਾਲ ਝੋਨੇ ਦੇ ਸੀਜ਼ਨ ਦੇ ਦੌਰਾਨ ਬਿਜਲੀ ਦੀ ਵੱਡੀ ਬਚਤ ਹੋ ਸਕੇਗੀ। ਇਸ ਦੇ ਨਾਲ ਹੀ ਉਹਨਾਂ ਨੇ ਵਿਰੋਧੀਆਂ ਦੇ ਬੋਲਦੇ ਹੋਏ ਕਿਹਾ ਕਿ ਵਿਰੋਧੀ ਤਾਂ ਪੰਜਾਬ ਸਰਕਾਰ ਦੇ ਚੰਗੇ ਕੰਮਾਂ ਦੀ ਵੀ ਨਿਖੇਧੀ ਕਰਦੇ ਨੇ। ਉਧਰ ਇਸ ਮੌਕੇ ਤੇ ਨਾਭਾ ਦੇ ਐਸਡੀਐਮ ਤਰਸੇਮ ਚੰਦ ਨੇ ਦੱਸਿਆ ਕਿ ਮੇਰੇ ਮੁਲਾਜ਼ਮ ਸਾਰੇ ਸਮੇਂ ਸਿਰ ਤੇ ਪਹੁੰਚ ਜਾਂਦੇ ਨੇ ਤੇ ਸਾਰੇ ਹੀ ਮੁਲਾਜ਼ਮ ਪੰਜਾਬ ਸਰਕਾਰ ਦੇ ਹੁਕਮਾਂ ਦੀ ਤਾਲੀਮ ਕਰ ਰਹੇ ਨੇ। ਉਧਰ ਇਸ ਮੌਕੇ ਤੇ ਕੰਮ ਕਰਵਾਉਣ ਆਏ ਲੋਕਾਂ ਨੇ ਵੀ ਵਿਧਾਇਕ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਵਿਧਾਇਕ ਦੇ ਵੱਲੋਂ ਸਰਕਾਰੀ ਦਫ਼ਤਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਹ ਸ਼ਲਾਘਾਯੋਗ ਕਦਮ ਹੈ ਅਤੇ ਸਰਕਾਰ ਦੇ ਵੱਲੋਂ ਸਮਾਂ ਜੋ ਨਿਰਧਾਰਤ ਕੀਤਾ ਗਿਆ ਹੈ, ਇਹ ਬਿਲਕੁਲ ਠੀਕ ਹੈ।
ਅੱਜ ਸਵੇਰੇ ਮੈਂ ਸਵਾ ਸੱਤ ਵਜੇ ਆ ਗਿਆ ਸੀ, ਸਾਢੇ ਸੱਤ ਵਜੇ ਆਫਿਸ ਲੱਗਦਾ ਅਤੇ ਸਭ ਤੋਂ ਪਹਿਲਾਂ S D M office Tarsem Chand ji, ਇਹ ਤਕਰੀਬਨ ਸੱਤ ਸੱਤ ਵੱਜ ਕੇ ਸਤਾਰਾਂ ਕੁ ਮਿੰਟ 'ਤੇ ਇਹ ਪਹੁੰਚ ਗਏ ਸੀਗੇ ਇੱਥੇ ਅਤੇ ਬਾਕੀ ਸਾਰਾ ਸਟਾਫ ਜਿਹੜਾ ਜੀ ਟਾਈਮ ਸਿਰ ਸੀਗਾ। ਮੈਨੂੰ ਖੁਸ਼ੀ ਇਸ ਗੱਲ ਦੀ ਕਿ ਮੁੱਖ ਮੰਤਰੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਸਾਰੇ ਉਹਨੂੰ ਫੋਲੋ ਕਰ ਰਹੇ ਆ। ਉਸ ਤੋਂ ਬਾਅਦ ਫਿਰ ਪੀ ਡਬਲਿਊ ਡੀ ਜਿਹੜਾ ਡਿਪਾਰਟਮੈਂਟ, ਉਹਦੇ ਵਿੱਚ ਇੱਕ ਐਸ ਡੀ ਓ ਜਿਹੜੇ ਨੇ ਜੀ ਉਹ ਗੈਰ ਹਾਜ਼ਰ ਨੇ। ਕੋਈ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਕੋਈ ਫਿਜ਼ੀਕਲੀ ਫਿੱਟ ਨਹੀਂ ਹੈਗੇ। ਉਹ ਐਕਸੀਅਨ ਸਾਹਿਬ ਉਹਦੀ ਅਪਡੇਟ ਲੈ ਕੇ ਦੇ ਰਿਹਾ ਪ੍ਰੋਪਰ। ਉਸ ਤੋਂ ਬਾਅਦ ਫਿਰ ਜਿਹੜੇ ਤਹਿਸੀਲਦਾਰ ਨੇ ਜੀ, ਵੱਡੇ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਉਹਨਾਂ ਦਾ ਸਟਾਫ ਸਾਰਾ ਉਹ ਚੈੱਕ ਕੀਤਾ ਗਿਆ, ਸਾਰੇ ਪੂਰੇ ਨੇ ਜੀ ਔਰ ਸਾਢੇ ਸੱਤ ਵਜੇ ਤੋਂ ਲੈ ਕੇ ਦੋ ਵਜੇ ਤੱਕ ਡਿਊਟੀ ਹੈ। ਔਰ ਬਾਕੀ ਆਮ ਲੋਕਾਂ ਨਾਲ ਵੀ ਗੱਲ ਕੀਤੀ ਕਿ ਜਿਹੜੇ ਸਵੇਰੇ ਕੰਮ ਕਰਾਉਣ ਵਾਸਤੇ ਆਉਂਦੇ ਆ, ਉਹ ਖੁਸ਼ ਨੇ ਸਰਕਾਰ ਦੇ ਇਸ ਫੈਸਲੇ ਤੋਂ ਕਿ ਸਵੇਰੇ ਸਵੇਰੇ ਜਿਹੜਾ ਜਲਦੀ ਠੰਡੇ ਠੰਡੇ ਕੰਮ ਹੋ ਜਾਂਦਾ, ਦਿਨ 'ਚ ਗਰਮੀ ਹੋ ਜਾਂਦੀ ਆ, ਅਤੇ ਮੁੱਖ ਮੰਤਰੀ ਸਾਹਿਬ ਦੇ ਫੈਸਲੇ ਤੋਂ ਬਹੁਤ ਖੁਸ਼ ਨੇ। ਔਰ ਨਾਭਾ ਦੇ ਵਿੱਚ ਮੇਰਾ ਖਿਆਲ ਹੈ ਕਿ ਪਰਮਾਤਮਾ ਦੀ ਕਿਰਪਾ ਜੀ, ਸਾਰੇ ਜਿੰਨੇ ਵੀ ਮੁਲਾਜ਼ਮ ਨੇ ਸਾਰੇ ਉਹ ਫੋਲੋ ਕਰ ਰਹੇ ਆ ਰੂਲ ਨੂੰ।
ਵਿਰੋਧੀ ਲਗਾਤਾਰ ਟਿੱਪਣੀਆਂ ਕਰਦੇ ਸੀ ਵੀ ਕਹਿੰਦੇ ਜਿਹੜੇ ਟਾਈਮ ਜਿਹੜਾ ਨਿਰਧਾਰਤ ਕੀਤਾ ਇਹ ਠੀਕ ਨਹੀਂ ਹੈਗਾ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਇਹ ਗਰਮੀ ਕਰਕੇ ਹੈ, ਗਰਮੀ ਕਰਕੇ ਹੈ, ਕੁਛ ਦੇਰ ਵਾਸਤੇ ਹੈ, ਪਰਮਾਨੈਂਟ ਨਹੀਂ, ਕਿਉਂਕਿ ਗਰਮੀ ਬਹੁਤ ਹੁੰਦੀ ਹੈ ਜੀ ਦਿਨ ਦੇ ਵਿੱਚ, ਦੁਪਹਿਰੇ ਬਾਰਾਂ ਇੱਕ ਵਜੇ ਤੋਂ ਬਾਅਦ ਤਾਂ ਬਹੁਤ ਔਖਾ ਹੋ ਜਾਂਦਾ ਜੀ। ਅਤੇ ਸਵੇਰੇ ਸਵੇਰੇ ਕਿਉਂਕਿ ਦਿਨ ਜਿਹੜਾ ਜੀ ਜਲਦੀ ਚੜ੍ਹ ਜਾਂਦਾ, ਸਾਢੇ ਸੱਤ ਵਜੇ ਸੂਰਜ ਪੂਰਾ ਚੜ੍ਹਿਆ ਹੁੰਦਾ ਜੀ, ਅਤੇ ਠੰਡੇ ਠੰਡੇ ਆਪਣਾ ਜਿਹੜਾ ਕੰਮ ਕਰਾ ਕੇ ਤੁਸੀਂ ਦੋ ਵਜੇ ਤੱਕ ਆਫਿਸ ਹੁੰਦਾ, ਦੋ ਵਜੇ ਤੋਂ ਬਾਅਦ ਤੁਹਾਡੇ ਕੋਲ ਅੱਧਾ ਦਿਨ ਪਿਆ, ਤੁਸੀਂ ਆਰਾਮ ਨਾਲ ਆਪਣਾ ਕੋਈ ਪਰਿਵਾਰ ਨਾਲ ਕਿਤੇ ਵਿਜ਼ਿਟ ਕਰਨਾ, ਕਿਤੇ ਕੋਈ ਫੰਕਸ਼ਨ 'ਤੇ ਜਾਣਾ ਕਿਤੇ ਵੀ, ਕਿਉਂਕਿ ਮੁਲਾਜ਼ਮਾਂ ਨੇ ਪਹਿਲਾਂ ਡਿਊਟੀ ਇਹੋ ਜਿਹੀ ਹੈ ਕਿ ਸਵੇਰੇ ਆਉਣਾ ਫਿਰ ਸ਼ਾਮ ਨੂੰ ਜਾਣਾ, ਬੱਚਿਆਂ ਕੋਲ ਟਾਈਮ ਨਹੀਂ ਮਿਲਦਾ। ਇਸ ਇਹਦੇ ਨਾਲ ਬੱਚਿਆਂ ਨਾਲ ਟਾਈਮ ਸਪੈਂਡ ਕਰਨ ਦਾ ਵੀ ਸਮਾਂ ਮਿਲ ਜਾਂਦਾ। ਅਤੇ ਬਾਕੀ ਜਿਹੜੀ ਪਬਲਿਕ ਹੈ, ਪਬਲਿਕ ਨੂੰ ਕੋਈ ਵੱਡੀ ਸਹੂਲਤ ਆ ਵੀ ਸਵੇਰੇ ਸਵੇਰੇ ਠੰਡ 'ਚ ਆਪਣਾ ਕੰਮ ਕਰਾ ਕੇ ਅਤੇ ਟਾਈਮ ਨਾਲ ਵਾਪਸ ਹੋ ਕੇ ਘਰੇ ਆਪਣੇ ਗਰਮੀ ਤੋਂ ਪਹਿਲਾਂ ਪਹਿਲਾਂ ਘਰੇ ਵਾਪਸ ਚਲੇ ਜਾਂਦੇ। ਹਾਂ, ਮੈਂ ਹੁਣ ਤੱਕ ਤਾਂ ਜਿਹੜਾ ਚੈੱਕ ਕੀਤਾ ਜੀ, ਅਤੇ ਇਹ ਸਵੇਰ ਦਾ ਟਾਈਮ ਹੈ ਜੀ, ਇਸੇ ਤਰੀਕੇ ਨਾਲ ਦੋ ਵਜੇ ਦਾ ਟਾਈਮ ਵੀ ਚੈੱਕ ਕਰਾਂਗੇ ਕਿੰਨੇ ਮੁਲਾਜ਼ਮ ਜਿਹੜੇ ਨੇ ਉਹ ਦੋ ਵਜੇ ਤੱਕ ਹੈ ਡਿਊਟੀ ਪ੍ਰੋਪਰ ਦਿੰਦੇ ਨੇ। ਨਾਭੇ 'ਚ ਤਾਂ ਪ੍ਰੋਪਰ ਹੋ ਰਿਹਾ। ਪਿੱਛੇ ਜੇ ਮੈਂ ਕਿਹਾ ਤੁਸੀਂ ਕਵਰੇਜ ਕੀਤੀ ਸੀਗੀ ਨਗਰ ਕੌਂਸਲ ਨਾਭਾ ਦੇ ਵਿੱਚ ਕੁਛ ਜਿਹੜੇ ਮੁਲਾਜ਼ਮ ਗੈਰ ਹਾਜ਼ਰ ਸੀਗੇ, ਦੁਬਾਰਾ ਫਿਰ ਇੱਕ ਦਿਨ ਚੈਕਿੰਗ ਕਰਾਂਗੇ ਅਤੇ ਜੇ ਕੋਈ ਗੈਰ ਹਾਜ਼ਰ ਹੁੰਦੇ ਨੇ ਔਰ ਸਰਕਾਰ ਦੀਆਂ ਹਦਾਇਤਾਂ ਦਾ ਪਾਲਣ ਨਹੀਂ ਕਰ ਰਹੇ ਤਾਂ ਸਖਤ ਕਾਰਵਾਈ ਹੋਵੇਗੀ।
ਨਹੀਂ, ਸਵਾ ਸੱਤ ਤਾਂ ਨਹੀਂ, ਕੁਛ ਪੱਚੀ, ਕੋਈ ਸੱਤ ਪੱਚੀ 'ਤੇ ਵੀ ਆਏ, ਅਠਾਈ 'ਤੇ ਵੀ ਆਏ। ਮੈਂ ਆ ਗਿਆ ਸੀਗਾ, ਸਵਾ ਸੱਤ ਤੋਂ ਬਾਅਦ ਆ ਗਿਆ ਸੀਗਾ। ਮੈਂ ਤਾਂ ਰੂਟੀਨ 'ਚ ਵੀ ਆਉਂਦਾ, ਤੁਸੀਂ ਬਾਅਦ 'ਚ ਵੀ ਚੈੱਕ ਕਰ ਸਕਦੇ ਹੋ ਕਦੇ ਵੀ। ਐਂਡ ਅਸੀਂ ਸਰਕਾਰ ਦਾ ਜੋ ਮੈਂਡੇਟ ਹੈਗਾ, ਜੋ ਫੈਸਲਾ ਹੈਗਾ, ਉਹਦੇ ਮੁਤਾਬਕ ਸਾਰੇ ਮੁਲਾਜ਼ਮ ਕੰਮ ਕਰ ਰਹੇ ਹੈ।
ਕੰਮ ਬਹੁਤ ਵਧੀਆ ਕਰ ਰਹੇ ਨੇ ਜੀ। ਸ਼ਹਿਰ ਦੀ ਵੀ ਸਫਾਈ ਵਗੈਰਾ ਬਹੁਤ ਵਧੀਆ ਹੋ ਰਹੀ ਹੈ। ਹੁਣ ਤਾਂ ਕਾਫੀ ਫਰਕ ਪੈ ਚੁੱਕਿਆ ਸ਼ਹਿਰ ਦੇ ਵਿੱਚ ਵੀ, ਅਤੇ ਡਿਊਟੀਜ਼ 'ਤੇ ਵੀ ਸਾਰੇ ਰਹਿਣ ਟਾਈਮ 'ਤੇ ਆ ਰਹੇ ਨੇ, ਤਾਂ ਵਧੀਆ ਲੱਗਦਾ ਜਦੋਂ ਕੰਮ ਵਧੀਆ ਹੁੰਦਾ ਹੈ।
ਤੁਹਾਨੂੰ ਜਿਹੜਾ ਸਰਕਾਰ ਵੱਲੋਂ ਟਾਈਮ ਨਿਰਧਾਰਤ ਕੀਤਾ।
ਠੀਕ ਹੈ ਜੀ, ਕਿਉਂਕਿ ਇਹ ਕਹਿ ਲਓ ਕਿ ਜਲਦੀ ਥੋੜ੍ਹਾ ਜਿਹਾ ਕੰਮ ਨਿਪਟ ਜਾਂਦਾ ਅਤੇ ਆਪਣੇ ਕੰਮਾਂ ਕਾਰਾਂ 'ਤੇ ਵੀ ਜਾ ਕੇ ਲੱਗਣ ਜੋਗੇ ਹੋ ਜਾਂਦੇ ਹਾਂ ਫਿਰ।
Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।